ਮੇਰੇ ਛੋਟੇ ਵੀਰ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਮੋਖਾਤਬ ਹੋ ਕੇ ਮੈਂ ਗੱਲ ਕਰਨੀ ਚਾਹੁੰਦਾ ਕਿਉਂਕਿ ਉਹਨਾਂ ਨੇ ਅ ਪਰਸੋਂ ਇੱਕ ਜੋ ਪਿਛਲੇ ਦਿਨਾਂ ਤੋਂ ਚੱਲ ਰਿਹਾ ਸੀਗਾ ਕਿ ਉਹ ਬੰਬ ਪੰਜਾਬ ਆ ਗਏ ਤੇ ਉਹਦੇ ਕਰਕੇ ਕਾਫੀ ਕੁਝ ਛਲਿਆ ਪਰਸੋਂ ਰਾਜਾ ਜੀ ਰਾਜਾ ਵੜਿੰਗ ਜੀ ਆ ਸਾਡੇ ਸਾਥੀ ਨੇ ਉਹ ਉਹਨਾਂ ਨੇ ਪਰਸੋਂ ਲਾਈਵ ਹੋ ਕੇ ਇੱਕ ਪੰਜਾਬ ਨੂੰ ਖਬਰ ਦਿੱਤੀ ਸੀਗੀ ਕਿ ਇੱਕ ਹੋਰ ਬੰਬ ਹੈ ਜੀ ਜਿਹੜਾ ਉਹ ਅਜਨਾਲੇ ਫਟ ਗਿਆ ਛੱਤ ਤੇ ਡਿੱਗ ਗਿਆ ਚਲੋ ਜਾਣੀ ਵਾਲੀ ਨੁਕਸਾਨ ਨਹੀਂ ਹੋਇਆ ਮੈਂ ਦੇਖਿਆ ਮੈਨੂੰ ਪਰਸੋਂ ਕਿਸੇ ਨੇ ਲਿੰਕ ਭੇਜਿਆ ਮੈਂ ਦੇਖਿਆ ਤੇ ਕੱਲ ਮੈਂ ਸੋਚਿਆ ਫਿਰ ਮੈਂ ਮੈਂ ਵੀਟ ਨਹੀਂ ਕਰਦਾ ਰਿਹਾ ਕੱਲ ਵੀ ਸਾਰਾ ਦਿਨ ਵੇਟ ਕੀਤੀ ਅੱਜ ਵੀ ਸਾਰਾ ਦਿਨ ਵੇਟ ਕੀਤੀ ਕਿ ਸ਼ਾਇਦ ਜੋ ਕੁਝ ਪੋਜ਼ਿਟਿਵ ਹੋ ਰਿਹਾ ਹੈ ਸਤ ਉਹਦੇ ਬਾਰੇ ਵੀ ਰਾਜਾ ਜੀ ਲਾਈਵ ਹੋ ਕੇ ਪੰਜਾਬ ਨੂੰ ਅਪਡੇਟ ਦੇਣਗੇ ਮੈਂ ਰਾਜਾ ਜੀ ਸ਼ੈਪਸੀ ਤੁਹਾਡੇ ਧਿਆਨ ਦਿਨਾ ਹੈ ਹੋਵੇ ਮੈਂ ਦੋਕ ਪੋਜ਼ਿਟਿਵ ਖਬਰਾਂ ਜਿਹੜੀਆਂ ਪੰਜਾਬ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ ਉਹ ਕੱਲ ਜਿਹੜਾ ਇਹਨਾਂ ਗ੍ਰੇਨੇਡ ਅਟੈਕਾਂ ਦਾ ਮਾਸਟਰਮਾਈਂਡ ਸੀਗਾ ਸ਼ੈਪੀ ਪਸੀਆ ਉਹ ਅਮਰੀਕਨ ਦੀ ਪੁਲਿਸ ਨੇ ਫੜ ਲਿਆ ਪੰਜਾਬ ਪੁਲਿਸ کافی ਦੇਰ ਤੇ ਪਿੱਛਾ ਕਰ ਰਹੀ ਸੀਗੀ ਤੇ ਅੱਜ ਸ਼ੈਤਸੀ ਫੜਿਆ ਨਾ ਹੋਵੇ ਅੱਜ ਜਰਮ ਫਰਾਂਸ ਤੇ ਗ੍ਰੀਸ ਦੇ ਵਿੱਚੋਂ ਵੀ ਜਿਹੜੇ ਕੋਈ ਅੱਤਵਾਦੀ ਮੋਡਿਊਲ ਨੇ ਉਹ ਪੰਜਾਬ ਪੁਲਿਸ ਨੇ ਪਿੱਛਾ ਕਰਕੇ ਉਹਨਾਂ ਨੂੰ ਵੀ ਇੰਟਰਨੈਸ਼ਨਲ ਲੈਵਲ ਦੇ ਉੱਪਰ ਉਹਨਾਂ ਨੂੰ ਵੀ ਬੱਸ ਤੇ ਜਿਹੜਾ ਉਹ ਕੀਤਾ ਸਵੇਰੇ ਕਹਿੰਦਾ ਮਤਲਬ ਇੱਕ ਸਿਰਫ ਅਗਰ ਹੋ ਨੈਗੇਟਿਵਿਟੀ ਜਾਈ ਜਾਵੇ ਉਹਦੇ ਨਾਲੋਂ ਮੈਂ ਸੋਚਿਆ ਕਿ ਚਲੋ ਜੇ ਕੁਝ ਚੰਗਾ ਹੋ ਰਿਹਾ ਤਾਂ ਉਹ ਵੀ ਦੱਸ ਦਿੱਤਾ ਜਾਵੇ ਬਾਕੀ ਰਾਜਾ ਜੀ ਤੁਹਾਡਾ ਤੁਸੀਂ ਉਸ ਦਿਨ ਗੱਲਾਂ ਬਾਤਾਂ ਕੀਤੀਆਂ ਬੜਾ ਵੱਡੀ ਗੱਲ ਕੀਤੀ ਮੈਨੂੰ ਵੀ ਤੁਸੀਂ ਚਲੋ ਭਰਾਓ ਮੇਰੇ ਤੁਹਾਨੂੰ ਪੂਰਾ ਹੱਕ ਹੈ ਮੈਨੂੰ ਵੀ ਇੱਕ ਦੋ ਸਲਾਹਾਂ ਜਿ ਇੰਕੀਆਂ ਤੁਹਾਡੀਆਂ ਸਲਾਹਾਂ ਨੇ ਜਿਹੜੀਆਂ ਸਿਰ ਉੱਤੇ ਪਰਵਾਹ ਨਹੀਂ ਪਰ ਇੱਕ ਦੋ ਸਲਾਹਾਂ ਛੋਟੇ ਵੀਰ ਮੇਰੀਆਂ ਵੀ ਨੇ ਤੁਹਾਨੂੰ ਪਰ ਉਹ ਪੋਜ਼ਿਟਿਵ ਨੋਟ ਦੇ ਉੱਪਰ ਨੇ ਕੋਈ ਉਹਦੇ ਚ ਕੋਈ ਆਪਾਂ ਕਹੀਏ ਵੀ ਤੁਹਾਨੂੰ ਵੀ ਉਹ ਬੰਦਾ ਜਿਹੜਾ ਦੇਸ਼ ਤੇ ਪੰਜਾਬ ਦੇ ਨਾਲ ਧਰੋਤ ਮਾਰਿਆ ਹੈ ਨਹੀਂ ਦੂਰ ਬੈਠਾ ਉਹ ਉਹਨਾਂ ਸਾਫ਼-ਸਾਫ਼ ਲੱਗ ਰਿਹਾ ਹੈ ਕਰਿਆ ਕਰੀਏ ਇਹਨਾਂ ਪਾ ਚੰਗਾ ਨਹੀਂ ਲੱਗਦਾ ਹੈਗਾ ਅ ਦੂਜਾ ਇੱਕ ਤੁਸੀਂ ਗੱਲ ਕੀਤੀ ਕਿ ਚਲੋ ਬਾਜਵਾ ਸਾਹਿਬ ਦੀ ਤੁਹਾਡੇ ਕਲੀਗ ਨੇ ਤੁਹਾਡਾ ਉਹਨਾਂ ਨੂੰ ਉਹਨਾਂ ਦੇ ਨਾਲ ਖੜਨਾ ਵਾਜਿਬ ਹੈ ਖੜਨਾ ਚਾਹੀਦਾ ਹੈ ਉਹਦੇ ਸਾਥੀਆਂ ਦੇ ਨਾਲ ਤੁਸੀਂ ਬਾਜਵਾ ਸਾਹਿਬ ਵਾਲੀ ਗੱਲ ਤੇ ਗੱਲ ਕੀਤੀ ਕਿ ਚਲੋ ਬਾਜਵਾ ਸਾਹਿਬ ਨੂੰ ਹਾਈ ਕੋਰਟ ਵੱਲੋਂ ਬੋਲਣ ਤੇ ਰੋਕ ਹੈ ਮੈਂ ਥੋੜੀ ਗੱਲਾਂ ਸਹਿਮਤ ਆ ਜਿਹੜਾ ਇਹ ਕੇਸ ਹੋਇਆ ਹੈ ਕਿ ਜਿਹੜਾ ਉਹਨਾਂ ਦਾ ਬਿਆਨ ਸੀਗਾ ਤੇ ਜਿਹਦੇ ਵਾਸਤੇ ਉਹਨਾਂ ਦੇ ਉੱਪਰ ਪਰਚਾ ਦਰਜ ਹੋਇਆ ਸੀਗਾ ਤੁਸੀਂ ਫਿਰ ਬੜੇ ਬੜੇ ਸਿਆਣੇ ਤਰੀਕੇ ਨਾਲ ਜਾਂ ਮੈਂ ਕਹਾ ਵੀ ਚਲਾਕੀ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਮੈਂ ਵੀ ਸਮਝਦਾ ਬਾਕੀ ਸਾਰੇ ਇਨਸਾਨ ਸਮਝਦੇ ਨੇ ਜਿਹੜੀ ਰੋਕ ਹੈਗੀ ਹਾਈ ਕੋਰਟ ਤੋਂ ਉਹ ਉਸ ਗੱਲ ਦੀ ਰੋਕ ਹੈ ਕਿ ਇਹਨਾਂ ਪੰਜਾਬ ਬੰਮਾਲੇ ਬਿਆਨ ਤੇ ਔਰ ਹਾਈ ਕੋਰਟ ਜੋ ਪੰਜਾਬ ਪੁਲਿਸ ਵੱਲੋਂ ਉਹਦੇ ਕੇਸ ਹੋਇਆ ਬਾਜਾ ਸਾਹਿਬ ਤੇ ਜਿਹੜਾ ਉਹ 30 32 35 ਸਾਲ ਪੁਰਾਣਾ ਵਾਲਾ ਜਿਹੜਾ ਮਸਲਾ ਮੈਂ ਚੱਕਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਕਰਨ 90 ਕਰਨ 99 ਵਿੱਚ ਕੀ ਹੁੰਦਾ ਰਿਹਾ ਉਹਦੇ ਬਾਰੇ ਖੈਰ ਕੋਈ ਰੋਕ ਨਹੀਂ ਸੀ ਪਰ ਫਿਰ ਵੀ ਕੋਈ ਗੱਲ ਨਹੀਂ ਤੁਸੀਂ ਤੁਸੀਂ ਆਪਦੇ ਸਾਥੀ ਨੂੰ ਡਿਫੈਂਡ ਕਰਨਾ ਸੀਗਾ ਉਹਨਾਂ ਨੂੰ ਐਮਬੈਰਸਮੈਂਟ ਤੋਂ ਰੋਕਣਾ ਸੀਗਾ ਕੋਈ ਗੱਲ ਨਹੀਂ ਜੋ ਤੁਸੀਂ ਕਹਿੰਦਾ ਉਹ ਸਿਰ ਮੱਥੇ ਪਰਵਾਣਾ ਖਿੜੇ ਮੱਥੇ ਪਰਵਾਣਾ ਕੋਈ ਪ੍ਰੋਬਲਮ ਨਹੀਂ ਹੈਗੀ ਅ ਦੂਜਾ ਇੱਕ ਤੁਸੀਂ ਕਿਹਾ ਕਿ ਬਾਜਵਾ ਸਾਹਿਬ ਕਹਿੰਦੇ ਸੀਗੇ ਕਿ ਜੀ ਅਮਨ ਤਾਂ ਬੜਾ ਸਿਆਣਾ ਮੁੰਡਾ ਹੁੰਦਾ ਸੀਗਾ ਇਹਨੂੰ ਕੀ ਹੋ ਗਿਆ ਮੈਂ ਮੇਰੇ ਵੀਰ ਜੋ ਅਮਨ ਅਸ ਤੋਂ 10 ਸਾਲ ਪਹਿਲਾਂ 20 ਸਾਲ ਪਹਿਲਾਂ 30 ਸਾਲ ਪਹਿਲਾਂ ਸੀਗਾ ਜਿਹੇ ਜਿਹਾ ਸੀਗਾ ਅੱਜ ਵੀ ਉਹੋ ਜਿਹੀ ਹੈ ਉਹਨੂੰ ਸਿਆਣਾ ਕਹਿ ਲੋ ਕਮਲਾ ਕਹਿ ਲੋ ਜੋ ਮਰਜ਼ੀ ਕਹਿ ਲੋ ਪਰ ਪਰ ਜੇ ਅੱਗੋਂ ਗੱਲ ਹੀ ਬਹੁਤੀ ਸਿਆਣੀ ਨਾ ਆਵੇ ਜਾਂ ਮੈਂ ਕਹਾਂ ਪਲੀਜ਼ ਮੈਂ ਨਾ ਕਰ ਜੇ ਗੱਲ ਹੀ ਕਾਮਲੀ ਆਵੇ ਤੇ ਫਿਰ ਅਮਨਦੀ ਸਿਆਣਪ ਵੀ ਉੱਥੇ ਕੀ ਕਰੂਗੀ ਸੋ ਇਸ ਕਰਕੇ ਮੇਰੀ ਮੇਰੀ ਤੁਹਾਨੂੰ ਬੇਨਤੀ ਹੈ ਕਿ ਥੋੜੀ ਜੀ ਜੀ ਸੀਰੀਅਸ ਨਸਾਰੇ ਕਿ ਸਿਆਣੀਆਂ ਗੱਲਾਂ ਆਉਣਗੀਆਂ ਸਿਆਲਪ ਦਾ ਜਵਾਬ ਸਿਆਣਪ ਨਾਲ ਦਿੱਤਾ ਜਾਊਗਾ ਤੇ ਹਰ ਇੱਕ ਦਾ ਜਵਾਬ ਹਰ ਇੱਕ ਨਾਲ ਦਿੱਤਾ ਜਾਊਗਾ ਕੰਮਲੀ ਗੱਲ ਦਾ ਜਵਾਬ ਕੰਮਲੀ ਗੱਲ ਨਾਲ ਦਿੱਤਾ ਜਾਓ। ਉਸ ਮੇਰੇ ਕਹਿਣ ਦਾ ਮਤਲਬ ਹੈ ਕਿ ਥੋੜਾ ਜਿਹਾ ਉਸ ਚੀਜ਼ ਨੂੰ ਵੀ ਆਪਾਂ ਤਸੀਦ ਦਰਸਤ ਕਰਵਾਓ ਤੁਸੀਂ ਪਾਰਟੀ ਦੇ ਪ੍ਰਧਾਨ ਹੋ। ਔਰ ਇੱਕ ਗੱਲ ਤੁਸੀਂ ਰਾਜਾ ਜੀ ਹੋਰ ਕਹੀ ਮੇਰੇ ਵੀ ਪਲੀਜ਼ ਮੇਰੀ ਤੁਹਾਨੂੰ ਤੁਸੀਂ ਛੋਟੇ ਭਰਾ ਹੋ। ਕਿਸੇ ਗੱਲ ਨੂੰ ਮਾਇਨ ਨਾ ਕਰੋ। ਮੈਂ ਤੁਹਾਨੂੰ ਬ੍ਰਦਰਲੀ ਸਲਾਹਾਂ ਨੇ ਜਿਹੜੀਆਂ ਉਹ ਦੇ ਰਿਹਾ ਤਾਂ ਕਿ ਜਿਹੜੀ ਵਿਰੋਧੀ ਧਿਰ ਹੈ ਉਹ ਵੀ ਇੱਕ ਚੰਗਾ ਪੋਜ਼ਿਟਿਵ ਰੋਲ ਅਦਾ ਕਰ ਸਕੇ ਉਸ ਕਰਕੇ ਮੈਂ ਸਲਾਹਾਂ ਦੇ ਰਿਹਾ। ਬਾਕੀ ਤੁਹਾਡੀ ਮਰਜ਼ੀ ਹੈ। ਤੁਸੀਂ ਇੱਕ ਗੱਲ ਕੀਤੀ ਕਿ ਅਮਨ ਨੇ ਥੋੜੇ ਦਿਨ ਪਹਿਲਾਂ ਕਿਹਾਤਾ ਕਿ ਮਜੀਠੀਆ ਸਾਹਿਬ ਨੂੰ ਕਿ ਮੈਂ ਤੇ ਨੁਢੇੜ ਦੂੰਗਾ ਤੇ ਹੁਣ ਬਾਜਵਾ ਸਾਹਿਬ ਨੂੰ ਕਹਤਾ ਕਿ ਮੈਂ ਬਾਜਵਾ ਸਾਹਿਬ ਨੂੰ ਨੁਢੇੜ ਦੂੰਗਾ ਭਰਾ ਮੇਰੀ ਬੇਨਤੀ ਹੈ ਮੈਂ ਉਹਦੇੜ ਨਾਲ ਧੂੜ ਨਾਲ ਚੱਕਰਾਂ ਦੇ ਵਿੱਚ ਕਦੇ ਪੈਂਦਾ ਨਹੀਂ ਹੈਗਾ ਕਿਉਂਕਿ ਮੈਂ ਮੰਨ ਕੇ ਚਾਹੁੰਦਾ ਮੈਂ ਕਈ ਵਾਰੀ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਕਿ ਬੰਦੇ ਨੂੰ ਕਦੇ ਰਾਜਨੀਤੀ ਦੇ ਵਿੱਚ ਜਦੋਂ ਆਪਾਂ ਪਬਲਿਕ ਲਾਈਫ ਦੇ ਵਿੱਚ ਆ ਕੋਈ ਨਿੱਜੀ ਤੂੰ ਤੜਾ ਜਾਂ ਕਿਹੜਾ ਕੱਢਣ ਵਾਲਾ ਕੰਮ ਉਹ ਨਹੀਂ ਕਰਨਾ ਚਾਹੀਦਾ ਕਿਉਂਕਿ ਜਦੋਂ ਆਪਾਂ ਇੰਨਾ ਗੱਲਾਂ ਦੇ ਵਿੱਚ ਪੈ ਜਾਂਦੇ ਆ ਨਿੱਜੀ ਤੂੰ ਤੜਾ ਆ ਦੇ ਵਿੱਚ ਨਿੱਜੀ ਈਰਖਾ ਦੇ ਵਿੱਚ ਨਿੱਜੀ ਦੁਸ਼ਮਣੀਆਂ ਦੇ ਵਿੱਚ ਤੇ ਲੋਕਾਂ ਦੇ ਮਸਲੇ ਮੁੱਦੇ ਨੇ ਜਿਹੜੇ ਉਹ ਪਿੱਛੇ ਛੁੱਟ ਜਾਂਦੇ ਨੇ ਸੋ ਮੈਂ ਕਈ ਵਾਰੀ ਕਿਹਾ ਮੈਂ ਅੱਜ ਵੀ ਕਹਣਾ ਪਰ ਜਿਹੜੀ ਇਹ ਗੱਲ ਤੁਸੀਂ ਕੀਤੀ ਹੈ ਉਹਦੇ ਇਹਨੂੰ ਦੂਰ ਨਾਲੀ ਦੇਖੋ ਗੱਲ ਇਹ ਹੈ ਕਿ ਹਰ ਬੰਦੇ ਦੀ ਆਪੋ ਆਪਣੀ ਆਦਤ ਹੁੰਦੀ ਹੈ ਤੇ ਮੇਰੀ nature ਸ਼ੁਰੂ ਤੋਂ ਇਹ ਹੈ ਕਿ ਆਪਾਂ ਪਹਿਲ ਕਦੇ ਕਰਦੇ ਨਹੀਂ ਹੈਗੇ ਚੁੰਡੀ ਕਦੇ ਕਿਸੇ ਨੂੰ ਵੱਢਦੇ ਨਹੀਂ ਹੈਗੇ ਤੇ ਜੇ ਕੋਈ ਵੱਢ ਲੇ ਫਿਰ ਵੀ ਮੇਰਾ ਭਜਦਿਆਂ ਨੂੰ ਵਾਹਣ ਇੱਕੋ ਜਿੱਕਾ ਫਿਰ ਤਾਂ ਜਦੋਂ ਤੱਕ ਅੱਗੋਂ ਹੋ ਕੇ ਨਾ ਟੱਕਰੇ ਹੀ ਹੈ ਉਦੋਂ ਤੱਕ ਦਾ ਸਵਾਦ ਨਹੀਂ ਹੋਦਾ ਹੈਗਾ ਸੋ ਮੇਰੀ ਬੇਨਤੀ ਹੈ ਕਿ ਨਾ ਉਹ ਦੇ ਨਾ ਬੁਰਨਾ ਚੱਕਰ ਚ ਨਾ ਮੈਂ ਕਦੇ ਪਹਿਲਾ ਪਿਆ ਸੀਗਾ ਨਾ ਮੈਂ ਅੱਜ ਪੈ ਨਾ ਨਾ ਮੈਂ ਸ਼ਾਇਦ ਜਿੰਨੀ ਦੇਰ ਰਾਜਨੀਤੀ ਕਰਨੀ ਹੈ ਨਾ ਕਿ ਉਹਨਾਂ ਚੱਕਰਾਂ ਦੇ ਵਿੱਚ ਪੈਣਾ ਪਰ ਮੈਂ ਇਹਨਾਂ ਜ਼ਰੂਰ ਚਾਹਾਂਗਾ ਕਿ ਪੋਲਿਟਿਕਸ ਜਿਹੜੀ ਉਹਦੇ ਵਿੱਚ ਬੜੀ ਸੰਜੀਦਗੀ ਬੜੀ ਸੀਰੀਅਸਨੈਸ ਔਰ ਇੱਕ ਇੱਕ ਡੈਕੋਰਮ ਹੈ ਜਿਹੜਾ ਇੱਕ ਇੱਕ ਦੂਜੇ ਪ੍ਰਤੀ ਜਿਹੜੀ ਕੋਈ ਇੱਕ ਅ ਇਹ ਸੈਂਸਸ ਦੇ ਨਾਲ ਜਿਹੜੀ ਬਿਆਨਬਾਜ਼ੀ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ ਬਾਕੀ ਮੇਰੀਆਂ ਤਾਂ ਇੰਨੀਆਂ ਇੱਕ ਸਲਾਹਾਂ ਨੇ ਤੁਹਾਨੂੰ ਕਲੀਗ ਕਹਿ ਲੋ ਭਰਾ ਕਹਿ ਲੋ ਸਾਥੀ ਕਹਿ ਲੋ ਪੋਲਿਟੀਕਲ ਰਿਲੇਸ਼ਨ ਕਹਿ ਲੋ ਉਸ ਪੱਖੋਂ ਮੇਰੀਆਂ ਤਾਂ ਸਲਾਹਾਂ ਇਹ ਨੇ ਬਾਕੀ ਤੁਹਾਡੀ ਆਪਣੀ ਮਰਜ਼ੀ ਹੈ ਤੇ ਬਾਕੀ ਜਿਹੜੀ ਤੁਸੀਂ ਗੱਲ ਪਹਿਲਾਂ ਕੀਤੀ ਸੀ ਕਿ ਬਾਜਵਾ ਸਾਹਿਬ ਨੂੰ ਹਾਈ ਕੋਰਟ ਨੇ ਬਣਾ ਕੀਤਾ ਅਰ ਚਲੋ ਕੋਈ ਹਾਈ ਕੋਰਟ ਵੱਲੋਂ ਮਾਣਾ ਤਾਂ ਨੀਗਾ ਪਰ ਫਿਰ ਵੀ ਮੈਂ ਤੁਹਾਨੂੰ ਕਿਉਂਕਿ ਉਸ ਦਿਨ ਗੱਲਵਾਜਾ ਸਾਹਿਬ ਨੇ ਪੀੜੀ ਦੀ ਤੇ ਸੋਟੇ ਦੀ ਤਰੂ ਕੀਤੀ ਸੀ ਸੋ ਮੈਂ ਤਾਂ ਸਿਰਫ ਮੈਂ ਤੁਹਾਨੂੰ ਇਹਨਾਂ ਜ਼ਰੂਰ ਕਹੂੰਗਾ ਕਿ ਬਾਈਵਾ ਸਾਹਿਬ ਨੂੰ ਕਹੋ ਕਿ ਬੇਫਿਕਰ ਹੋ ਕਿਸ ਰਾਣੇ ਥੱਲੇ ਬਾਂਦੇ ਕਿ ਸੋਝਣਾ ਜਿੰਨਾ ਅਮਨ ਨੇ ਉਹਨਾਂ ਦੀ ਪੀੜੀ ਥੱਲੇ ਨਿਗ੍ਹਾ ਮਰਵਾਉਣੀ ਸੀਗੀ ਉਹਨਾਂ ਦੀ ਕਾਂਗਰਸ ਪਾਰਟੀ ਦੀ ਤੇ ਪੰਜਾਬ ਦੇ ਲੋਕਾਂ ਦੀ ਉਹ ਮਰਵਾਤੀ ਐ ਹੁਣ ਮੇਰੇ ਵੱਲੋਂ ਪਹਿਨ ਨਹੀਂ ਹੋਊਗੀ ਬਸ਼ਰਤੇ ਕਿ ਪੋਲਿਟਿਕਸ ਜਿਹੜੀ ਉਹ ਪੋਜ਼ਿਟਿਵ ਸੀਰੀਅਸਨੈਸ ਤੇ ਇੱਕ ਦੂਜੇ ਦੀ ਮਾਨ ਮਰਿਆਦਾਰੀ ਜਿਹੜੀ ਉਹ ਹੋਵੇ ਜੇ ਉਹ ਤੋਂ ਕੋਈ ਬਾਹਰ ਜਾਊਗਾ ਤੇ ਫਿਰ ਡੈਫੀਨਿਟਲੀ ਭਰਾਵੇਂ ਰਿਹਾ ਜਿਵੇਂ ਮੈਂ ਪਹਿਲਾਂ ਕਿਹਾ ਤੇ ਤਾਂ ਅੱਗੋਂ ਹੋ ਕੇ ਟੱਕਰ ਦੇ ਵਿੱਚ ਹੀ ਸਵਾਦ ਆਉਂਦਾ ਪਰ ਉਹ ਉਹਨਾਂ ਗੱਲਾਂ ਦੇ ਵਿੱਚ ਫਿਰ ਇਹ ਮਜਬੂਰੀ ਨੂੰ ਪੈਂਦਾ ਮੈਂ ਮੈਂ ਖੁਸ਼ੀ ਨੂੰ ਮੈਨੂੰ ਇਹ ਸ਼ੌਂਕ ਨਹੀਂ ਹੈਗਾ ਅਭੀ ਐਵੇਂ ਕਿਸੇ ਨਾਲ ਬਿਨਾਂ ਗਾਤੋ ਲੜਦੇ ਪਿੱਟਦੇ ਫਿਰਿਏ ਪਰ ਕਈ ਵਾਰੀ ਕੰਪਲਸ਼ਨ ਵੀ ਬਣ ਜਾਂਦੀ ਹੈ ਤੇ ਫਿਰ ਪਿੱਛੇ ਨਹੀਂ ਹਟਿਆ ਜਾਂਦਾ ਸੋ ਮੇਰੀ ਤਾਂ ਵੀਰ ਮੇਰਾ ਇਹ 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 ਹੀ ਤੁਹਾਨੂੰ ਇੱਕ 브ਦਰਲੀ ਐਡਵਾਈਸ ਇਹਨੂੰ ਤੁਸੀਂ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਵੀ ਸੀਰੀਅਸਨੈਸ ਦੇ ਨਾਲ ਵਿਚਾਰ ਹੈ ਜਿਹੜਾ ਉਹ ਇਹਦੇ ਉੱਪਰ ਕਰੇ ਜਿਹੜੀਆਂ ਹਲਕੀਆਂ ਬਿਆਨਬਾਜ਼ੀਆਂ ਉਹ ਤਾਂ ਠੀਕ ਹੈ ਕਿ ਜਦੋਂ ਕੰਮ ਕਰਾਂਗੇ ਤੁਸੀਂ ਆਪੋਜੀਸ਼ਨ ਦੇ ਵਿੱਚੋਂ ਅਸੀਂ ਸਰਕਾਰ ਦੇ ਵਿੱਚ ਆ ਕੰਮ ਕਰਦੇ ਆਂ ਕਈ ਵਾਰੀ ਕੋਈ ਕਮੀਆਂ ਪੇਸ਼ ਰਹੇ ਵੀ ਜਾਂਦੀਆਂ ਹੁਣ ਜੀ ਬਟ ਉਹ ਪੋਜ਼ਿਟਿਵ ਤਰੀਕੇ ਨਾਲ ਟੇਕ ਅਪ ਕਰੀਏ ਤਾਂ ਬੈਟਰ ਹੈ ਸਿਰਫ ਔਰ ਸਿਰਫ ਜੇ ਆਪਾਂ ਨੇਗੇਟਿਵਿਟੀ ਵਾਲੀਆਂ ਗੱਲਾਂ ਕਰਨੀਆਂ ਨੇ ਜਾਂ ਲੋਕਾਂ ਦੇ ਵਿੱਚ ਜਿਹਦੇ ਨਾਲ ਕੋਈ ਡਰ ਦਾ ਕੋਈ ਭੈ ਦਾ ਮਹਾਲ ਪੈਦਾ ਹੋਵੇ ਉਹਦੇ ਨਾਲ ਨਾ ਪੰਜਾਬ ਨੂੰ ਫਾਇਦਾ ਹੈ ਨਾ ਸਾਨੂੰ ਫਾਇਦਾ ਹੈ ਨਾ ਕੱਲ ਨੂੰ ਕਿਸੇ ਹੋ ਨੂੰ ਫਾਇਦਾ ਹੋਣਾ ਸੋ ਇਹੀ ਮੇਰੀ ਥੋੜੀਆਂ ਜਿਹੀਆਂ ਵਿਚਾਰ ਅੱਜ ਸਾਂਝੀਆਂ ਕਰਨ ਨੂੰ ਦਿਲ ਕਰ ਰਿਹਾ ਸੀਗਾ ਬਾਕੀ ਤੁਹਾਡਾ ਧੰਨਵਾਦ ਐ ਪ੍ਰਮਾਤਮਾ ਸਾਰੇ ਨੂੰ ਚੜ੍ਹਦੀ ਕਲਾ ਵਿੱਚ ਰੱਖੋ ਇਹੀ ਗੱਲਾਂ ਮੇਥੋਂ ਦਾ ਸਾਂਝੇ ਕਰਨੇ ਸੋ ਬਹੁਤ-ਬਹੁਤ ਧੰਨਵਾਦ ਮਿਹਰਬਾਨੀ ਜੈ ਹਿੰਦ ਇਨਕਲਾਬ ਜ਼ਿੰਦਾਬਾਦ